ਹਾਂਜੀ ਦੋਸਤੋ, ਅੱਜ ਖੜੇ ਆ ਮੋਗਾ ਮੰਡੀ ਦੇ ਵਿੱਚ, ਚਾਰ ਟਰੈਕਟਰ ਵਿਖਾਉਣੇ ਆ, ਇੱਕੇ ਘਰੇ ਤੁਹਾਨੂੰ ਮਿਲ ਜਾਣਗੇ। ਮਾਲਕ ਆਪਣੇ ਕੋਲ ਆ, ਲੈਨੇ ਆ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਚਾਲ ਹੈ ਜੀ?
ਕੀ ਹਾਲ ਵੀਰ?
ਹੋਰ ਠੀਕ ਠਾਕ ਜੀ?
ਕਿਰਪਾ ਜੀ, ਕਿਰਪਾ।
ਦਿਓ ਸਾਨੂੰ ਜਾਣਕਾਰੀ, ਇਹ ਕਿਹੜਾ ਮਾਡਲ ਆ ਤੇ ਕਿਹੜਾ ਟਰੈਕਟਰ ਆ?
ਇਹ 911 ਜੀ, 2001 ਮਾਡਲ ਆ, ਇੰਜਣ ਵਿੱਚ ਸੋਨਾਲੀਕਾ 60 ਦਾ ਰੱਖਿਆ।
ਅੱਛਾ।
ਸਾਈਡ ਗੇਅਰ ਕੀਤਾ।
ਠੀਕ ਆ, ਸਾਈਡ ਗੇਅਰ ਕੀਤਾ।
ਹਾਂਜੀ।
ਤੇ ਟਾਇਰ ਇਹਦੇ ਕਿੰਨੇ ਕੁ ਪੈਸੇ ਆ?
ਟਾਇਰ ਨਵੇਂ ਨਵੇਂ ਹੀ ਆ ਜੀ, ਅਗਲੇ ਤਾਂ ਹੈਗੇ ਅੱਧੇ ਕੋਲ, ਮਗਰਲੇ ਹੈਗੇ ਪਿਓਰ ਨਵੇਂ।
ਠੀਕ ਆ, ਜਮਾਂ ਨਵੇਂ।
ਹਾਂਜੀ, ਭਾਵੇਂ ਵਾਹ ਕੇ ਲੈ ਜਾਣ, ਕੋਈ ਚੱਕਰ ਨਹੀਂਗਾ।
ਤੇ ਇੰਜਣ ਗੇਅਰ ਦਾ ਕਿਵੇਂ ਆ ਬਾਈ ਇਹ?
ਓਕੇ ਆ ਜੀ, 2008 ਮਾਡਲ ਦਾ ਇੰਜਣ ਰੱਖਿਆ ਸੋਨਾਲੀਕਾ 60 ਦਾ ਵਿੱਚ, ਪਾਵਰ ਸਟੀਅਰਿੰਗ ਆ।
ਠੀਕ ਆ, ਪਾਵਰ ਸਟੀਅਰਿੰਗ ਆ।
ਸਾਈਡ ਗੇਅਰ ਆ।
ਠੀਕ ਆ, ਇਧਰੋਂ ਵੀ ਵਿਖਾ ਦਈਏ, ਆਜੋ। ਹੋਰ ਰੰਗ ਪੇਂਟ ਦਾ ਕਿਵੇਂ ਆ ਬਾਈ?
ਨਾਲ ਆ ਜੀ, ਕਿਤੇ ਵੀ ਬੁਰਸ਼ ਲੱਗਾ ਹੋਵੇ ਦੇਣਦਾਰ ਆ।
ਠੀਕ ਆ, ਕਿਤੇ ਵੀ?
ਹਾਂਜੀ।
ਠੀਕ ਆ, ਭਲਾ ਵਾਹ ਕੇ ਲੈ ਜੇ ਅਗਲਾ।
ਵਾਹ ਕੇ, ਵਾਹ ਕੇ ਤਸੱਲੀ ਕਰਕੇ ਜਾਵੇ ਯਾਰ, ਕਿਹੜੀ ਗੱਲ ਪੈਸੇ ਲਾਉਣੇ, ਗੁੱਟੀ ਨੋਟ ਮਾੜਾ ਆ।
ਹਾਂ।
ਮੇਰੇ ਵਰਗੇ ਨੇ ਕੱਢ ਕੇ ਫੜਾ ਦੇਣਾ, ਚੀਜ਼ ਦੀ ਤਸੱਲੀ ਤਾਂ ਕਰ ਹੀ ਸਕਦਾ।
ਨਹੀਂ, ਇਹ ਗੱਲ ਤੁਹਾਡੀ ਜਾਇਜ਼ ਆ ਜਮਾਂ। ਬੇਦਾਗ ਮਗਰਾੜ ਆ, ਟਰੈਕਟਰ ਪੂਰਾ ਓਕੇ ਆ। ਹੁਣ ਇਹਦੀ ਡਿਮਾਂਡ ਕਿੰਨੀ ਕਰਦੇ ਹੋ ਬਾਈ?
3,15,000 ਜੀ।
ਜਿਹੜਾ ਵੀਡੀਓ ਨੂੰ ਬਾਈ ਸ਼ੇਅਰ ਕਰਕੇ ਆਉਂਦਾ ਜੀ?
ਕੋਈ ਮਾਣ ਤਾਣ ਕਰਾਂਗੇ ਭਰਾਵਾਂ ਦਾ।
ਮਾਣ ਤਾਣ ਕਰ ਦੋਗੇ। ਅੱਛਾ, ਉਹ ਤਿੰਨ ਟਰੈਕਟਰ ਉਹ ਵੀ ਆਪਣੇ ਕੋਲ ਹੀ ਖੜੇ ਆ?
ਉਹ ਵੀ ਆਪਣੇ ਕੋਲ, ਇੱਕ 960 ਹੈ ਜੀ।
ਠੀਕ ਆ, ਉਹ ਵੀ ਤੁਹਾਨੂੰ ਵਿਖਾਉਣੇ ਆ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਇਹ ਪੰਜਾਬ ਨੰਬਰ ਹੀ ਆ?
ਪੰਜਾਬ ਨੰਬਰ ਆ ਜੀ।
ਠੀਕ ਆ। ਅੱਗੇ ਆ 960 ਵੀ ਆਪਣੇ ਕੋਲ ਹੀ ਆ ਜੀ?
ਹਾਂਜੀ।
ਇਹ ਕਿਹੜਾ ਮਾਡਲ ਆ?
ਇਹ 2017 ਮਾਡਲ ਆ ਜੀ।
ਠੀਕ ਆ, 2017 ਮਾਡਲ ਆ।
ਹਾਂਜੀ।
ਟਾਇਰ ਇਹਦੇ ਕਿੰਨੇ ਕੁ ਪੈਸੇ ਪਏ ਬਾਈ?
ਟਾਇਰ ਮਗਰਲੇ ਹੈਗੇ 50 ਪੈਸੇ, ਅਗਲੇ ਪਿਓਰ ਨਵਿਆਂ ਵਰਗੇ ਹੀ ਆ ਜੀ।
ਠੀਕ ਆ, ਅਗਲੇ ਨਵੇਂ ਵਰਗੇ ਆ। ਅਗਲੇ ਥੋੜੇ ਉੱਚੇ ਨਹੀਂ ਪਾਏ ਟਾਇਰ?
ਹਾਂਜੀ, ਵੱਡੇ ਪਾਏ ਆ ਜੀ।
ਸ਼ੌਂਕ ਨਾਲ ਹੀ?
ਹਾਂਜੀ।
ਤੇ ਇਹ ਵੀ ਪੰਜਾਬ
ਇਹ ਵੀ ਪੰਜਾਬ ਨੰਬਰ, ਲੁਧਿਆਣੇ ਦਾ ਨੰਬਰ ਆ ਜੀ।
ਠੀਕ ਆ, ਲੁਧਿਆਣੇ ਦਾ ਨੰਬਰ ਆ। ਤੇ ਰੰਗ ਪੇਂਟ ਦਾ ਕਿਵੇਂ ਆ ਇਹ?
ਜਮਾਂ ਬੁਰਸ਼ ਕਿਤੇ ਵੀ ਨਹੀਂ ਲੱਗਾ ਜੀ।
ਇਹ ਵੀ ਸਾਰਾ ਰੀਜਨਲ ਹੀ ਆ?
ਰੀਜਨਲ ਹੀ ਆ ਜੀ।
ਠੀਕ ਆ, 5 ਸਟਾਰ ਆ ਇਹ।
ਹਾਂਜੀ।
ਠੀਕ ਹੈ ਜੀ।
ਸਾਰੇ ਵਿਖਾ ਦੇ।
ਠੀਕ ਆ। ਇੰਜਨ ਗੇਅਰ ਦਾ ਕਿਵੇਂ ਆ ਬਾਈ?
ਓਕੇ ਆ ਜੀ, ਓਕੇ। ਕਿਸੇ ਗੱਲੋਂ ਕੋਈ ਕਮੀ ਹੋਵੇ ਦੇਣਦਾਰ ਆ।
ਅੱਛਾ, ਇਹ ਵੀ ਓਕੇ ਆ, ਭਲਾ ਵਾਹ ਕੇ ਲੈ ਜੇ ਭਲਾ ਕਿਸੇ ਮੈਂ।
ਜਿਵੇਂ ਮਰਜ਼ੀ ਤਸੱਲੀ ਕਰੇ, ਕਿਹਾ ਤਾਂ ਹੈਗਾ ਗੁੱਟੀ ਨੋਟ ਮਾੜਾ ਹੋਇਆ, ਮੇਰੇ ਵਰਗੇ ਕੱਢ ਕੇ ਫੜਾ ਦੇਣਾ।
ਠੀਕ ਆ।
ਚੀਜ਼ ਦੀ ਤਸੱਲੀ ਕਰੇ ਪੂਰੀ।
ਤਸੱਲੀ ਕਰਕੇ ਲਿਆਵੇ। ਭਲਾ ਸਾਈ ਦੇ ਕੇ ਵਾਹ ਲੇ ਪਹਿਲਾਂ।
ਵਾਹ ਲੇ, ਵਾਹ ਲੇ, ਸਾਈ ਦੇ ਕੇ ਵਾਹ ਲੇ।
ਠੀਕ ਆ, ਸਾਈ ਦੇ ਕੇ ਵਾਹ ਕੇ ਚੈੱਕ ਕਰਕੇ ਤੁਸੀਂ ਟਰੈਕਟਰ ਲਿਆ ਸਕਦੇ ਹੋ, ਫੁੱਲ ਗਾਰੰਟੀ ਆ। ਬੇਦਾਗ ਮਗਰਾੜ ਆ ਇਹ ਟਰੈਕਟਰ ਦੇ ਵਿੱਚ। ਸੋਹਣਾ ਟਰੈਕਟਰ ਆ ਪੂਰਾ। ਪੁੱਛਦੇ ਆ ਹੁਣ ਡਿਮਾਂਡ ਮਾਲਕ ਵੀਰ ਤੋਂ। ਹੁਣ ਇਹਦੀ ਡਿਮਾਂਡ ਕਿੰਨੀ ਕਰਦੇ ਹੋ ਬਾਈ?
4,95,000 ਜੀ।
4,95,000।
ਮੌਕੇ ਤੇ ਮਾਣ ਤਾਣ ਕਰਾਂਗੇ ਜ਼ਰੂਰ।
ਠੀਕ ਆ, 17 ਮਾਡਲ ਦੀ 495।
ਜੇ 855 ਲੈਣ ਜਾਓ ਤੇ ਉਹ 5.5 ਲੱਖ ਤੋਂ ਤਾਂਹ ਮਿਲਣਾ।
ਠੀਕ ਆ।
ਇਹ 4,95,000 ਦਾ, ਕੋਈ ਮਾਣ ਤਾਣ ਕਰਾਂਗੇ ਜ਼ਰੂਰ।
ਠੀਕ ਆ, 495 ਚੋਂ ਵੀ ਮਾਣ ਤਾਣ ਕਰੋਗੇ?
ਹਾਂਜੀ।
ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ।
ਹਾਂਜੀ, ਨੰਬਰ ਹੈਗਾ 98725।
ਠੀਕ ਆ।
45463।
ਠੀਕ ਆ, ਆਹ ਦੋਵੇਂ ਆਪਣੇ ਕੋਲੇ ਆ?
ਇਹ ਵੀ ਆਪਣੇ ਕੋਲੇ ਜੀ।
ਇਹ ਹਾਲੈਂਡ ਕਿਹੜਾ ਮਾਡਲ ਆ? ਹਾਲੈਂਡ 3630 ਪਲੱਸ।
ਹਾਂਜੀ, 2007 ਮਾਡਲ ਆ। ਠੀਕ। ਚਾਰੇ ਟਾਇਰ ਨਵੇਂ ਕੁਹਾੜਿਆਂ ਵਰਗੇ।
ਠੀਕ ਆ, ਚਾਰੇ ਟਾਇਰ ਨਵੇਂ ਕੁਹਾੜਿਆਂ ਵਰਗੇ।
ਇੰਜਣ ਗੇਅਰ ਵੀ ਕੁਹਾੜਿਆਂ ਵਰਗਾ ਜੀ।
ਠੀਕ ਆ, ਇੰਜਣ ਗੇਅਰ ਵੀ ਕੁਹਾੜਿਆਂ ਵਰਗਾ। ਚੱਲਦਾ ਪੂਰਾ?
ਪੂਰਾ ਪੂਰਾ। ਤਸੱਲੀ ਆ ਯਾਰ ਪੂਰੀ ਆਪਦੀ ਕਰਕੇ ਜਾਵੇ।
ਪੂਰਾ।
ਹਾਂਜੀ, ਇਹ ਵੀ ਪਹਿਲੀ ਪਾਰਟੀ ਦੇ ਨਾਲ, ਨਕੋਦਰ ਨੰਬਰ ਆ।
ਨਕੋਦਰ ਨੰਬਰ ਆ, ਫਸਟ ਓਨਰ ਆ।
ਹਾਂਜੀ।
ਠੀਕ ਆ।
ਇੱਕ 36 ਦੀ 3 ਸਪੀਡ ਵੀ ਹੈਗਾ ਘਰੇ ਖੜਾ।
ਉਹ ਵੀ ਸੇਲ ਤੇ ਆ?
ਉਹ ਵੀ ਸੇਲ।
ਇਹਦੀ ਜਾਣਕਾਰੀ ਪਹਿਲਾਂ ਦਿਓ ਤੇ ਪੰਜਾਬ ਨੰਬਰ ਆ।
ਹਾਂਜੀ।
ਤੇ 7 ਮਾਡਲ ਆ।
7 ਮਾਡਲ ਆ।
ਤੇ ਰੰਗ ਪੇਂਟ ਦਾ?
ਜਮਾਂ ਰੀਝ ਨਾਲ ਓਕੇ ਆ, ਕਿਸੇ ਗੱਲੋਂ ਕਮੀ ਪੇਸ਼ੀ ਨਹੀਂ।
ਟਾਇਰ ਇਹਦੇ?
ਟਾਇਰ ਨਵੇਂ ਆ ਜੀ ਚਾਰੇ।
ਚਾਰੇ ਟਾਇਰ ਬੇਦਾਗ ਮਗਰਾੜ ਆ। ਸਮਾਨ ਇਹਦੇ ਨਾਲ ਕੀ ਕੁਝ ਆ? ਸਾਰਾ ਹੀ?
ਨਾਲ ਡਾਵਣਾ ਫੱਟੀ ਸਭ ਕੁਝ ਮਿਲੇਗਾ ਜੀ।
ਸਾਰਾ ਕੁਝ ਨਾਲ ਹੀ ਦਿਓਗੇ?
ਸਭ ਕੁਝ ਨਾਲ ਹੀ ਦਿਆਂਗੇ।
ਠੀਕ ਆ। ਤੇ ਇੰਜਨ ਗੇਅਰ ਭਲਾ ਕੋਈ ਚਲਾ ਕੇ ਵਾਹ ਕੇ ਲੈ ਜੇ?
ਵਾਹ ਕੇ ਵੇਖੇ ਜੀ, ਵਾਹ ਕੇ ਵੇਖੇ। ਮੈਂ ਤਾਂ ਅੱਗੇ ਕਿਹਾ ਅੱਜ ਗੁੱਟੀ ਨੋਟ ਮਾੜਾ ਹੋਇਆ, ਸਾਡੇ ਵਰਗੇ ਨੇ ਕੱਢ ਕੇ ਫੜਾ ਦੇਣਾ।
ਡਿਮਾਂਡ ਇਹਦੀ ਕੀ ਕਰਦੇ ਹੋ?
3,45,000 ਜੀ, ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ।
345?
ਹਾਂਜੀ।
ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਨੰਬਰ 98725 45463।
ਅੱਛਾ, ਆ ਵੀ ਆਪਣੇ ਕੋਲ ਹੀ ਆ?
ਇਹ ਵੀ ਆਪਣੇ ਕੋਲ 735 ਆ ਜੀ।
ਮਾਡਲ?
95।
ਟਾਇਰਾਂ ਦੀ ਗੱਲ ਕਰੀਏ ਤਾਂ ਬਾਈ?
ਟਾਇਰ 70 ਪੈਸੇ ਚਾਰੇ।
ਚਾਰੇ, ਪੰਜਾਬ ਨੰਬਰ।
ਪੰਜਾਬ ਨੰਬਰ।
ਇੰਜਨ ਗੇਅਰ ਦਾ ਇਹ ਕਿਵੇਂ ਆ?
ਓਕੇ ਆ ਜੀ, ਓਕੇ ਆ, ਤਸੱਲੀ ਕਰ ਆਪਾਂ।
ਜਿਵੇਂ ਛੋਟੇ ਜ਼ਿਮੀਂਦਾਰ ਵਾਸਤੇ ਚੰਗਾ।
ਬਹੁਤ ਵਧੀਆ ਚੀਜ਼ ਆ, ਟਰਾਲੀਆਂ ਢੋਣ ਲਈ, ਘਰੇ ਵਾਹੁਣ ਲਈ ਬਹੁਤ ਵਧੀਆ ਵਾ।
ਇੰਜਨ ਕਿਰਲੋਸਕਰ ਦਾ ਇਹ ਚ?
ਹਾਂਜੀ, ਕਿਰਲੋਸਕਰ ਦਾ ਜੀ।
ਕਿਰਲੋਸਕਰ ਦਾ।
ਹਾਂਜੀ।
ਠੀਕ ਆ। ਤੇ ਟਾਇਰ ਇਹਦੇ 70 ਪੈਸੇ 12 4 28 ਦੇ?
ਹਾਂਜੀ, BKT ਦੇ।
BKT ਦੇ। ਰੰਗ ਪੇਂਟ ਦਾ ਬਾਈ ਇਹ ਰੀਜਨਲ ਆ?
ਸਾਰਾ ਰੀਜਨਲ ਆ ਜੀ, ਇਹ ਵੀ ਰੀਜਨਲ।
ਸਾਰਾ ਰੀਜਨਲ ਆ ਰੰਗ ਪੇਂਟ ਦਾ। ਰੰਗ ਪੇਂਟ ਦਾ ਸਾਰਾ ਰੀਜਨਲ ਆ, ਪੰਜਾਬ ਨੰਬਰ ਆ। ਡਿਮਾਂਡ ਦੱਸੋ ਬਾਈ ਇਹਦੀ ਕੀ ਆ?
1,45,000 ਰੁਪਈਆ, ਮੌਕੇ ਤੇ 1,35,000 ਦਾ ਦੇ ਦਿਆਂਗੇ।
1.35 ਚੋਂ ਨਹੀਂ ਮਾਣ ਤਾਣ ਕਰਦੇ?
ਉਹ ਫਿਰ ਕਰਾਂਗੇ ਭਰਾ ਦਾ।
ਕਰਨਗੇ।
ਹਾਂਜੀ।
ਹੁਣ ਪਿੰਡ ਤੇ ਨੰਬਰ ਬੋਲ ਦਿਓ।
ਪਿੰਡ ਹੈਗਾ ਜੀ ਨਸੀਰੇ ਵਾਲਾ।
ਠੀਕ ਆ।
ਧਰਮਕੋਟ ਦੇ ਲਾਗੇ ਦੇ, ਇੰਦਗੜ੍ਹ ਤੋਂ 2 ਕਿਲੋਮੀਟਰ ਆ।
ਠੀਕ ਆ।
ਪਿੰਡ ਨਸੀਰੇ ਵਾਲਾ, 98725 ਆ, 45463 ਆ।
ਠੀਕ ਆ, ਹੁਣ ਤੁਹਾਡੀ ਜ਼ਿੰਮੇਵਾਰੀ ਆ।
ਹਰਦੀਪ ਸਿੰਘ ਨਾਂ ਹੈ।
ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾ, ਮਾਣ ਤਾਣ ਤੁਸੀਂ ਕਰਨਾ।
ਮਾਣ ਤਾਣ ਕਰਾਂਗੇ।
ਠੀਕ ਹੈ।
ਜ਼ਰੂਰ ਕਰਾਂਗੇ ਜੀ।
ਧੰਨਵਾਦ।